ਤੁਸੀਂ ਨਿਭਾ ਲਓ ਉਹਨਾਂ ਦੀ ਜਗ੍ਹਾ ਤੇ, ਜੇ ਤੁਹਾਨੂੰ ਲੱਗਦਾ ਤੁਸੀਂ ਨਿਭਾ ਲਓ। ਮੈਂ ਉਹਨਾਂ ਨੇ ਠੇਕਾ ਲੈ ਲਿਆ।
ਨਾ, ਨਾ ਲਵੀ ਠੇਕਾ, ਅਸੀਂ ਕਿਹੜਾ ਠੇਕਾ ਦਿੱਤਾ? ਅਸੀਂ ਕਿਹੜਾ ਨੂੰ ਠੇਕਾ ਦਿੱਤਾ ਹੈ? ਸਾਡਾ ਲਿਆ ਹੋਇਆ ਅਸੀਂ।
ਜੇ ਆਪਾਂ ਗੱਲ ਆਪਾਂ ਮੈਂ
ਨਾਲ ਡਟ ਕੇ ਖੜੇ ਆ। ਲੋੜ ਪਈ ਸਰ, ਲੋੜ ਪਈ, ਲੋੜ ਪਈ, ਅਸੀਂ ਉਹਨਾਂ ਨਾਲ ਖੜਾਂਗੇ। ਇਹਨਾਂ ਨੂੰ ਗਨਮੈਨ ਦਿੱਤੇ ਨੇ ਦਬਾਉਣ ਵਾਲੀਆਂ ਨੂੰ, ਇਹ ਵਧੀਆ ਕੀਤਾ ਸਰਕਾਰ ਨੇ, ਬਹੁਤ ਵਧੀਆ ਕੀਤਾ ਗਨਮੈਨ ਦੇ ਤੇ। ਉਹਨਾਂ ਦੇ ਬਾਪ ਜਿਹੜੇ ਉਹਦੇ ਦਿੱਤੇ ਵੀ ਗੁਰਸਿੱਖ ਨੇ। ਕਾਰਨ ਕੀ ਆ, ਉੱਥੇ ਕਿਸੇ ਇੱਕ ਪੁਲਿਸ ਵਾਲਾ ਕਹਿ ਰਿਹਾ, ਕਹਿੰਦਾ ਮੇਰੇ ਬੱਚੇ ਪੁੱਛਦੇ ਤੁਹਾਡੀ ਡਿਊਟੀ ਕੀ ਹੈ, ਮੈਂ ਦੱਸਿਆ ਵੀ ਡਿਊਟੀ ਲੱਗੀ ਹੋਈ ਹੈ। ਇਹ ਸਾਡੇ ਸਿੱਖ ਕੌਮ ਨੂੰ ਜਲੀਲ ਕੀਤਾ ਜਾ ਰਿਹਾ ਹੈ।
ਧੋਖੇ ਨਾਲ ਸੱਦਣਾ, ਉਹਦੀ ਕਾਰ ਦੇ ਵਿੱਚ ਹਜੂਰੀਏ ਨਾਲ, ਜਿਹੜਾ ਕਿ ਗੁਰੂ ਕੇ ਸਿੱਖ ਹਜੂਰੀਆ ਬੰਨ੍ਹਦੇ ਨੇ, ਵੀ ਉਹਦੇ ਨਾਲ ਗਲਾ ਘੋਟਿਆ ਗਿਆ, ਇਹ ਉਦੋਂ ਵੀ ਮਾੜੀ ਗੱਲ।
ਅੰਮ੍ਰਿਤਪਾਲ ਜਿਹੜਾ ਨਸ਼ੇ ਛਡਾਉਂਦਾ ਸੀ, ਚੱਕ ਕੇ ਡਿਬਰੂਗੜ੍ਹ ਜੇਲ੍ਹ 'ਚ ਦੇਤਾ। ਉਹਨੇ ਕੀ ਕੀਤਾ ਸੀ? ਉਹਨੇ ਮਾੜਾ ਕੀ ਕਰਤਾ ਸੀ? ਦੱਸੋ ਕੀ ਕੀਤਾ ਸੀ ਉਹਨੇ ਮਾੜਾ? ਉਹ ਸਰਕਾਰਾਂ ਨਹੀਂ ਚਾਹੁੰਦੀਆਂ। ਜੇ ਅੰਮ੍ਰਿਤਪਾਲ ਨੇ ਕੀ ਗੁਨਾਹ ਕੀਤਾ ਸੀ? ਉਹ ਨਸ਼ੇ ਛਡਾਉਂਦਾ ਸੀ।
ਹੱਲਾਸ਼ੇਰੀ ਦੇ ਦੇਣੀ ਵੀ ਕਤਲ ਤੁਸੀਂ ਵਧੀਆ ਕੀਤਾ ਹੈ, ਇਹ ਮਾੜੀ ਗੱਲ। ਸਹੀ ਸੋਚ ਇਹ ਕਹਿੰਦੀ ਹੈ, ਖਾਸ ਕਰਕੇ ਇੱਕ ਗੁਰਸਿੱਖ ਦੀ, ਵੀ ਔਰਤ ਤੇ ਵਾਰ ਨਹੀਂ ਕਰਨਾ।
ਦੀਪ ਸਿੱਧੂ ਜੇ ਸਿੱਖ ਬਣਨਾ ਚਾਹੁੰਦਾ ਸੀ, ਉਹਨੂੰ ਪਾ ਦਿੱਤਾ। ਇਹ ਸਾਡਾ ਜਿਹੜਾ ਗਾਇਕ ਸੀਗਾ, ਉਹਨੂੰ ਪਾ ਦਿੱਤਾ। ਸਿੱਖ ਕੌਮ ਦੀ ਦੁਸ਼ਮਣਾਂ ਨੇ ਸਰਕਾਰਾਂ, ਜਦੋਂ ਦਾ ਸਿੱਖ ਕੌਮ ਹੋਇਆ, ਉਹਦੇ ਦੁਸ਼ਮਣ ਵੱਧ ਨੇ।
30-30 ਸਾਲ ਹੋ ਗਏ ਸਾਡੇ ਸਿੰਘ ਅੰਦਰ ਬੈਠੇ ਨੇ, ਉਹਨਾਂ ਬਾਰੇ ਤਾਂ ਮਤਲਬ ਕੋਈ ਗੱਲ ਨਹੀਂ ਹੋ ਰਹੀ। ਸਿੱਖ ਕੌਮ ਤੇ ਇੰਨਾ ਤਸ਼ੱਦਦ ਹੋਇਆ, 47 ਯਾਦ ਕਰਾਤਾ ਸਾਨੂੰ 84 ਵੇਲੇ, ਉਧਰ ਗੱਲ ਕਿਉਂ ਨਹੀਂ ਗਈ? ਉਧਰ ਗੱਲ ਧਿਆਨ ਕਿਉਂ ਨਹੀਂ ਗਿਆ?
ਲੁਧਿਆਣੇ ਦੇ ਦੋ ਤਿੰਨ ਹੋਰ ਨੇ, ਇੱਕ ਇਹ ਆਪਦਾ ਹਿੰਦੂਆਂ ਦਾ ਰਾਖਾ ਕਹਾਉਂਦਾ, ਪਰ ਹਿੰਦੂ ਉਹਨੂੰ ਮੰਨਦੇ ਨਹੀਂ, ਉਹ ਵੀ ਉਹ ਬੋਲ ਰਿਹਾ ਹੈਗਾ। ਇੱਕ ਮੰਡ ਹੈਗਾ, ਉਹ ਗੰਦ ਪਾ ਰਿਹਾ। ਇਹਨਾਂ ਨੂੰ ਚੱਕ ਗਨਮੈਨ ਕਿਉਂ ਦਿੱਤੇ ਨੇ? ਚੱਕ ਕੇ ਇਹਨਾਂ ਨੂੰ ਅੰਦਰ ਦਿਓ। ਇਹ 10 ਬੰਦੇ ਅੰਦਰ ਨੇ, ਕਿਉਂ 1000 ਬੰਦਾ ਖਰਾਬ ਕੀਤਾ ਹੈਗਾ?
ਕਮਲ ਕੌਰ ਉਰਫ ਕੰਚਨਾ ਕੁਮਾਰੀ ਵਰਸਿਸ ਅੰਮ੍ਰਿਤਪਾਲ ਮਹਿਰਾ, ਜਿਸ ਦਾ ਅੱਜ ਕੱਲ੍ਹ ਆਪਾਂ ਸੋਸ਼ਲ ਮੀਡੀਆ ਤੇ ਜਿਹੜੀਆਂ ਖਬਰਾਂ ਨੇ ਬਹੁਤ ਜ਼ਿਆਦੀਆਂ ਵਾਇਰਲ ਹੋ ਰਹੀਆਂ ਹਨ। ਕੁਝ ਅੰਮ੍ਰਿਤਪਾਲ ਮਹਿਰਾ ਦੇ ਹੱਕ ਦੇ ਵਿੱਚ ਲੋਕ ਬੋਲਦੇ ਨਜ਼ਰ ਆ ਰਹੇ ਹਨ ਅਤੇ ਕੁਝ ਕਮਲ ਕੌਰ ਦੇ। ਅੱਜ ਫੇਰ ਇੱਕ ਵਾਰ ਦੁਬਾਰੇ ਚਰਚਾ ਕਰਨ ਲਈ ਸਾਡੇ ਨਾਲ ਮੌਜੂਦ ਹਨ ਸਮਾਜ ਸੇਵੀ ਹਰਿੰਦਰਪਾਲ ਖਾਲਸਾ ਜੀ। ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ ਜੀ।
ਤੇ ਦੂਜੇ ਪਾਸੇ ਸਾਡੇ ਨਾਲ ਮੌਜੂਦ ਨੇ ਬਲਵੰਤ ਸਿੰਘ ਜੋਗਾ ਜੀ, ਇਹ ਵੀ ਇੱਕ ਸਮਾਜ ਸੇਵੀ ਨੇ। ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਅੱਜ ਸਾਡੇ ਨਾਲ ਮੌਜੂਦ ਨੇ ਤਾਂ ਇਹਨਾਂ ਨਾਲ ਆਪਾਂ ਗੱਲ ਵੀ ਕਰਾਂਗੇ ਕਿ ਕਿਸ ਤਰ੍ਹਾਂ ਦੇਖਦੇ ਆ ਜਿਹੜਾ ਉਹ ਇੱਕ ਕਤਲ ਹੁੰਦਾ ਹੈ, ਕਿ ਕੌਣ ਦੋਸ਼ੀ ਤੇ ਕੌਣ ਨਿਰਦੋਸ਼। ਜਾਂ ਪਹਿਲਾ ਸਵਾਲ ਸਾਡਾ ਬਲਵੰਤ ਜੋਗਾ ਜੀ ਕੋਲੋਂ। ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਸਰ, ਕਿਸ ਤਰ੍ਹਾਂ ਦੇਖਦੇ ਹੋ ਜਿਹੜਾ ਕਮਲ ਕੌਰ ਦਾ ਉਰਫ ਕੰਚਨਾ ਕੁਮਾਰੀ ਦਾ ਕਤਲ ਹੁੰਦਾ ਬਠਿੰਡੇ ਦੇ ਵਿੱਚ? ਕਈ ਲੋਕਾਂ ਦੀ ਜਿਹੜੀ ਵਿਚਾਰ ਨੇ, ਕੋਈ ਉਸ ਨੂੰ ਮਾੜਾ ਕਹਿ ਰਿਹਾ, ਕੋਈ ਕਹਿੰਦਾ ਕਿ ਅੰਮ੍ਰਿਤਪਾਲ ਮਹਿਰਾ ਮਾੜਾ ਹੈ। ਤੁਸੀਂ ਕਿਸ ਤਰ੍ਹਾਂ ਦੀ?
ਦੇਖੋ, ਹੱਲਾਸ਼ੇਰੀ ਦੇ ਦੇਣੀ ਵੀ ਕਤਲ ਤੁਸੀਂ ਵਧੀਆ ਕੀਤਾ ਹੈ, ਇਹ ਮਾੜੀ ਗੱਲ ਹੈ। ਹੱਲਾਸ਼ੇਰੀ ਹੈ ਜਿਹੜੀ ਉਹ ਖਰਾਬ ਕਰਦੀ ਹੈ। ਸਹੀ ਸੋਚ ਇਹ ਕਹਿੰਦੀ ਹੈ, ਖਾਸ ਕਰਕੇ ਇੱਕ ਗੁਰਸਿੱਖ ਦੀ, ਵੀ ਔਰਤ ਤੇ ਵਾਰ ਨਹੀਂ ਕਰਨਾ। ਉਹਨੂੰ ਸਮਝਾਇਆ ਜਾ ਸਕਦਾ ਸੀ, ਉਹਦੀ ਪੁਲਿਸ ਕੰਪਲੇਂਟ ਕੀਤੀ ਜਾ ਸਕਦੀ ਸੀ, ਹੋਰ ਤਰੀਕੇ ਬਹੁਤ ਸਾਰੇ ਲੱਭੇ ਜਾ ਸਕਦੇ ਸੀ, ਪਰ ਇੱਕ ਔਰਤ ਦਾ ਕਤਲ ਕਰ ਦੇਣਾ ਮੇਰੇ ਹਿਸਾਬ ਨਾਲ ਬਹੁਤ ਮਾੜੀ ਗੱਲ ਹੈ। ਕਤਲ ਨਹੀਂ ਸੀ ਕਰਨਾ, ਉਸ ਤਰ੍ਹਾਂ ਕੋਈ ਬਣਦੀ ਸਜ਼ਾ, ਨਾਰਮਲ ਸਜ਼ਾ, ਉਹਦੇ ਜਿੰਨਾ ਕੁ ਉਹਨੇ ਗੁਨਾਹ ਕੀਤਾ ਸੀ ਉਨੀ ਕੁ ਸਜ਼ਾ ਦੇ ਦਿੰਦੇ, ਕੋਈ ਵੱਡੀ ਗੱਲ ਨਹੀਂ ਸੀ। ਪਰ ਧੋਖੇ ਨਾਲ ਸੱਦਣਾ, ਉਹਦੀ ਕਾਰ ਦੇ ਵਿੱਚ, ਮੈਂ ਤਾਂ ਇੱਕ ਐਸੇ ਤਰ੍ਹਾਂ ਪੜ੍ਹ ਰਿਹਾ ਸੀ, ਕਹਿੰਦੇ ਵੀ ਹਜੂਰੀਏ ਨਾਲ, ਜਿਹੜਾ ਕਿ ਗੁਰੂ ਕੇ ਸਿੱਖ ਹਜੂਰੀਆ ਬੰਨ੍ਹਦੇ ਨੇ, ਵੀ ਉਹਦੇ ਨਾਲ ਗਲਾ ਘੋਟਿਆ ਗਿਆ, ਇਹ ਉਦੋਂ ਵੀ ਮਾੜੀ ਗੱਲ ਹੈ। ਅਸੀਂ ਅੰਮ੍ਰਿਤਪਾਲ ਨੂੰ ਵੀ ਮਾੜਾ ਨਹੀਂ ਕਹਿੰਦੇ ਜਿਹਨੇ ਇਹ ਕਾਣਾ ਕੀਤਾ ਹੈ, ਪਰ ਉਹਨੇ ਜ਼ਿਆਦਾ ਕੀਤਾ। ਜਿੰਨਾ ਕੁ ਮਰੀਜ਼ ਬਿਮਾਰ ਹੈ ਉਹਨੂੰ ਉਨੀ ਕੁ ਦਵਾਈ ਦਿਓ, ਜਿੰਨਾ ਕੁ ਉਹਦਾ ਗੁਨਾਹ ਬਣਦਾ ਹੈ ਉਨੀ ਕੁ ਸਜ਼ਾ ਦੇ ਦੇਣੀ ਚਾਹੀਦੀ ਹੈ। ਮੇਰੇ ਤਾਂ ਇਹ ਨਿੱਜੀ ਸੋਚ ਨੇ, ਪਰ ਇੱਕ ਕਤਲ ਕਰ ਦੇਣਾ ਉਹ ਵੀ ਇੱਕ ਔਰਤ ਨੂੰ ਮਾੜੀ ਗੱਲ।
ਨਹੀਂ ਬਲਵੰਤ ਜੀ, ਤੁਹਾਡੀ ਗੱਲ ਵਿਚਾਲੇ, ਤੁਸੀਂ ਕਹਿੰਦੇ ਹੋ ਸਜ਼ਾ ਦੇ ਦਿੰਦੇ ਜਾਂ ਸਮਝਾ ਦਿੰਦੇ। ਸਮਝਾਇਆ ਤੈਨੂੰ ਕਈ ਵਾਰ ਸੀ, ਕਈ ਵਾਰ ਉਹਨਾਂ ਦੇ ਘਰੇ ਗਏ ਨੇ ਉਹ, ਇੱਥੋਂ ਤੱਕ ਕਿ ਅੰਮ੍ਰਿਤਪਾਲ ਨੇ ਫੇਸਬੁੱਕ ਤੇ ਲਾਈਵ ਹੋ ਕੇ ਕਿਹਾ ਕਿ ਭਾਈ ਮੈਂ ਇਹਨੂੰ 1.5 ਲੱਖ ਰੁਪਇਆ ਵੀ ਕਿਹਾ ਸੀ ਕਿ ਤੂੰ ਭਾਈ ਮਾੜਾ ਮੋਟਾ ਆਪਣਾ ਤਿਲ ਫੁੱਲ ਚਲਾ, ਉਸ ਤੋਂ ਬਾਅਦ ਤੇਰੀ ਹੋਰ ਮਦਦ ਕਰਾਂਗੇ, ਪਰ ਇਹ ਹਟੀ ਨਾ।
ਨਹੀਂ, ਉਹ ਸਮਝਾਇਆ ਹੋਊ। ਜਿੱਥੋਂ ਤੱਕ 1.5 ਲੱਖ ਦੀ ਸਵਾਲ ਹੈ, ਇਹ ਮੈਨੂੰ ਗੱਲ ਹਾਜ਼ਮ ਨਹੀਂ ਹੁੰਦੀ। ਨੰਬਰ 2 ਤੇ ਮਤਲਬ ਫੇਰ ਉਸ ਨੂੰ ਧੋਖੇ ਨਾਲ ਸੱਦਣਾ, ਫੇਰ ਉਹਨੂੰ ਮਤਲਬ ਵੱਡੀ ਸਜ਼ਾ ਦੇ ਦੇਣੀ, ਮੇਰੇ ਹਿਸਾਬ ਨਾਲ ਵੀ ਇਹ ਠੀਕ ਨਹੀਂ ਹੈ।
ਖਾਲਸਾ ਜੀ, ਤੁਹਾਡੇ ਨਾਲ ਗੱਲ ਕਰਦੇ ਆ ਕਿ ਜਿਸ ਤਰ੍ਹਾਂ ਤੁਸੀਂ ਸੁਣਿਆ ਹੈ, ਬਲਵੰਤ ਜੀ ਕਹਿੰਦੇ ਕਿ ਜਿਹੜਾ ਉਸ ਨੂੰ ਮਾਰਿਆ ਉਹ ਠੀਕ ਨਹੀਂ ਸੀਗਾ, ਤੇ ਪਰ ਜੇ ਦੂਜੇ ਪਾਸੇ ਲੋਕਾਂ ਦੀ ਆਪਾਂ ਰਾਏ ਲੈਂਦੇ, ਜਿਹੜੇ ਅੰਮ੍ਰਿਤਪਾਲ ਦੇ ਹੱਕ 'ਚ ਖੜੇ ਨੇ, ਉਹ ਕਹਿੰਦੇ ਕਿ ਸੋਧਾ ਲੱਗਣਾ ਜ਼ਰੂਰੀ ਸੀ।
ਦੇਖੋ, ਅੱਤ ਦਾ ਅੰਤ ਹੁੰਦਾ ਹੈਗਾ। ਅੰਮ੍ਰਿਤਪਾਲ ਮਹਿਰੋਂ ਨੇ ਉਹ ਸਮਝਾਇਆ, ਬੁਲਾਇਆ, ਬੈਠ ਕੇ ਭੈਣ ਵੀ ਕਿਹਾ ਉਸ ਨੂੰ ਵੀ ਭੈਣੇ ਆਪਦੇ ਸਿੱਧੇ ਰਸਤੇ ਚੱਲੋ ਤੇ ਇਹ ਗੰਦ ਨਾ ਪਾਓ। ਪਹਿਲੀ ਗੱਲ ਤਾਂ ਸਰਕਾਰ ਨੂੰ ਚਾਹੀਦਾ ਸੀ, ਜਦੋਂ ਉਸ ਦੀਆਂ ਇੰਨੀਆਂ ਰੀਲਾਂ ਆ ਰਹੀਆਂ ਨੇ, ਸਰਕਾਰ ਨੂੰ ਚਾਹੀਦਾ ਸੀ ਉਹੋ ਜਿਹੇ ਗੰਦ ਨੂੰ ਬੰਦ ਕਰ ਦੇਣਾ ਚਾਹੀਦਾ ਹੈ। ਪਰ ਜਦੋਂ ਅੱਤ ਦਾ ਅੰਤ ਹੋ ਜਾਂਦਾ, ਫਿਰ ਗੰਦ ਤਾਂ ਸਾਫ਼ ਕਰਨਾ ਹੀ ਪੈਣਾ, ਕਿਸੇ ਨੂੰ ਤਾਂ ਕਰਨਾ ਹੀ ਪੈਣਾ ਸੀ, ਕਿਸੇ ਨੂੰ ਕਰਨਾ ਪੈਣਾ।
ਦੇਖੋ ਖਾਲਸਾ ਜੀ, ਇਹ ਗੱਲ ਨਾਲ ਮੈਂ ਸਹਿਮਤ ਨਹੀਂ ਹਾਂ, ਮੈਂ ਸਹਿਮਤ ਨਹੀਂ। ਇੱਕ ਪਾਸੇ ਤੁਸੀਂ ਕਹਿੰਦੇ ਹੋ ਵੀ ਔਰਤ ਨੇ ਗੰਦ ਪਾਇਆ, ਉਹਦਾ ਸੋਧਾ ਲਾਉਣਾ ਜ਼ਰੂਰੀ ਸੀ। ਸਿੱਖ ਕੌਮ ਦੇ ਕਾਤਲ ਹਲੇ ਜਿਉਂਦੇ ਫਿਰਦੇ ਨੇ। ਮੈਨੂੰ ਤਾਂ ਇਹ ਲੱਗਦਾ ਹੈ ਵੀ ਸਾਡਾ ਸਿੱਖ ਕੌਮ ਦਾ ਧਿਆਨ ਇੱਕ ਪਾਸੇ ਲਾਉਣ ਵਾਸਤੇ ਇਹ ਗੱਲ ਕੀਤੀ ਗਈ ਹੈ, ਧਿਆਨ ਸਾਡਾ ਭਟਕਾਇਆ ਗਿਆ।
ਮੈਂ ਇਹ ਦੱਸੋ ਫਿਰ ਇਹਦਾ ਮਤਲਬ ਗੰਦ ਪਾਉਣਾ ਜ਼ਰੂਰੀ ਸੀਗਾ? ਇਹ ਜਿੰਨੀਆਂ ਲੜਕੀਆਂ ਇੰਨਾ ਪੰਜਾਬ 'ਚ ਆ ਕੇ, ਉਹਦਾ ਨਾਂ ਕੀ ਸੀ, ਉਹਨੇ ਕੌਰ ਕਿਉਂ ਲਾਇਆ? ਸਿਰਫ ਪੰਜਾਬ ਨੂੰ ਬਰਬਾਦ ਕਰਨ ਵਾਸਤੇ। ਤੁਹਾਡੀ ਗੱਲ ਜਵਾਬ ਦਿੰਦਾ, ਨਸ਼ਾ ਬਾਹਰੋਂ ਆਉਂਦਾ, ਪੰਜਾਬ 'ਚ ਹੀ ਕਿਉਂ ਆਉਂਦਾ? ਗੁਜਰਾਤ ਰਾਹੀਂ ਪੰਜਾਬ 'ਚ ਆ ਜਾਂਦਾ ਹੈ, ਬੰਬੇ ਰਾਹੀਂ ਪੰਜਾਬ 'ਚ ਆ ਜਾਂਦਾ ਹੈ, ਪੰਜਾਬ 'ਚ ਹੀ ਗੰਦ ਕਿਉਂ ਪਾਉਂਦਾ ਹੈ? ਇਹ ਬਿਹਾਰ ਬਾਹਰੋਂ ਆ ਕੇ ਲੜਕੀ ਪੰਜਾਬ 'ਚ ਹੀ ਕੌਰ ਰੱਖ ਕੇ ਕਿਉਂ ਗੰਦ ਪਾਈ ਹੈ? ਸਿਰਫ ਪੰਜਾਬ ਤੇ ਸਿੱਖ ਕੌਮ ਨੂੰ ਬਦਨਾਮ ਕਰਨ ਵਾਸਤੇ। ਜਿਸ ਦਿਨ ਦੀ ਸਾਡੇ ਸਿੱਖ ਕੌਮ ਦੀ 1920 ਤੋਂ ਸਾਡੀ ਸੰਸਥਾ ਬਣੀ ਹੈ, ਉਦੋਂ ਤੋਂ ਇਹਦੇ ਲੋਕ ਇਸ ਨੂੰ ਖਤਮ ਕਰਨ ਵਾਸਤੇ KPS Gill ਵਰਗਿਆਂ ਨੇ ਵੀ ਇਹਨੂੰ ਪਹਿਲਾਂ ਬੰਦ ਖਤਮ ਕਰਨਾ ਚਾਹਿਆ, ਪਰ ਇਹ ਗੁਰੂ ਗੋਬਿੰਦ ਸਿੰਘ ਦੀ ਔਲਾਦ ਹੈ, ਉਹਨਾਂ ਨੇ ਐਸਾ ਪੰਥ ਸਾਜਿਆ, ਉਹ ਜਿਹੜਾ ਵੀ ਗੰਦ ਪਊਗਾ, ਗੰਦ ਨੂੰ ਸਾਫ਼ ਕਰਨਾ ਸਿੱਖ ਕੌਮ ਨੂੰ ਹਿੱਸੇ ਆਇਆ। ਤੁਸੀਂ ਕਹਿੰਦੇ ਹੋ ਕਿਉਂ ਮਾਰਿਆ? ਦੇਖੋ, ਅਸੀਂ ਮੰਨਦੇ ਹਾਂ ਮਾਰਨਾ ਕੋਈ ਚੰਗੀ ਗੱਲ ਨਹੀਂ, ਮੈਂ ਵੀ ਮੰਨਦਾ ਇਸ ਗੱਲ ਨੂੰ, ਪਰ ਜਦੋਂ ਅੱਤ ਹੋ ਜੇ ਨਾ, ਅੱਤ ਨੂੰ ਤਾਂ ਅੰਤ ਕਰਨਾ ਪੈਣਾ, ਕਿਸੇ ਲੋਟ ਵੀ ਹੈ। ਤੇ ਸਰਕਾਰ ਨੂੰ ਵੀ ਦੀ ਗਿਆ, ਸਰਕਾਰ ਨੇ ਵੀ ਐਲਾਨ ਕਰਤਾ ਜਿਹੜਾ ਗੰਦ ਪਾਊਗਾ ਉਹ ਤੇ ਪਰਚਾ ਦਰਜ ਹੋਊ। ਪਹਿਲਾਂ ਕਿਉਂ ਨਹੀਂ? ਪਹਿਲਾਂ ਸਰਕਾਰ ਇਹਨਾਂ ਨੂੰ ਬਦਨਾਮ ਕਰਦੀ ਹੈ ਸਿੱਖ ਕੌਮ ਨੂੰ, ਅੱਜ ਉਸ ਤੋਂ ਬਾਅਦ ਇਹ ਫਿਰ ਕਾਨੂੰਨ ਘੜਦੀ ਹੈ। ਕਾਰਨ ਕੀ ਹੈ? ਪਹਿਲਾਂ ਕਿਉਂ ਨਹੀਂ ਕਰਦੀ? ਪਹਿਲਾਂ ਦੀਂਹਦਾ ਨਹੀਂ ਸਰਕਾਰ ਨੂੰ? ਸਰਕਾਰਾਂ ਆਉਂਦੀਆਂ ਨਹੀਂ ਹੈ।
ਮੇਰੇ ਕਹਿਣ ਤੋਂ ਭਾਵ ਇਹ ਹੈ, ਸੁਣ ਲਓ ਗੱਲ ਧਿਆਨ, ਤੁਸੀਂ ਨਸ਼ਿਆਂ ਦੀ ਗੱਲ ਕੀਤੀ ਹੈ ਵੀ ਪੰਜਾਬ 'ਚ ਨਸ਼ਾ ਕਿਉਂ ਆਇਆ। ਪੰਜਾਬ 'ਚ ਨਸ਼ਾ ਲੈ ਕੇ ਵੱਡੇ ਲੀਡਰ ਆਏ ਨੇ, ਪਹਿਲਾਂ ਉਹਨਾਂ ਨੇ ਸਾਡੀ ਫੀਮ ਬੰਦ ਕੀਤੀ ਹੈ, ਡੋਡੇ ਭੁੱਕੀ ਬੰਦ ਕੀਤੀ ਹੈ, ਫਿਰ ਆਪਦਾ ਚਿੱਟਾ ਵੇਚਿਆ। ਇਹ ਜੱਗ ਜ਼ਾਹਰ ਹੈ ਗੱਲ। ਨੰਬਰ 2 ਤੇ ਵੀ ਤੁਸੀਂ ਕਹਿੰਦੇ ਹੋ ਮਾਰਤਾ ਉਸ ਨੂੰ, ਕੀ ਮਾਰਨਾ ਜਾਇਜ਼ ਸੀ? ਕਿਹਨੂੰ ਕਿਹਨੂੰ ਮਾਰ ਦੋ? ਨਹੀਂ ਨਹੀਂ, ਕਿਹਨੂੰ ਕਿਹਨੂੰ ਮਾਰ ਦੋ? ਇਸ ਤੋਂ ਵੱਧ,
ਬਿਲਕੁਲ ਜਾਇਜ਼ ਸੀ।
ਇਸ ਤੋਂ ਵੱਧ ਗੁਨਾਹਗਾਰ, ਇਸ ਤੋਂ ਵੱਧ ਕੰਚਨਾ, ਤੁਸੀਂ ਕੌਰ ਕਿਹਾ ਨਾ, ਮੈਂ ਕਿਤੇ ਕੌਰ ਨਹੀਂ ਉਹਦਾ ਪੜ੍ਹਿਆ, ਕੌਰ ਸਾਡੇ ਵੱਲੋਂ ਲਾਇਆ ਗਿਆ, ਕੰਚਨਾ ਭਾਬੀ ਦੇ ਨਾਂ ਤੇ ਮਸ਼ਹੂਰ ਸੀ ਉਹ। ਮਤਲਬ ਮੈਂ ਫੇਰ ਉੱਥੇ ਆ ਜਾਂਦਾ।
ਉਹ ਤਾਂ ਪਰ ਅਨਮੈਰਿਡ ਸੀ।
ਹਾਂ, ਮੈਂ ਉਹੀ ਗੱਲ ਕਰਦਾ ਵੀ ਉਹ ਲੋਕ ਉਹਦੇ ਫੇਸਬੁੱਕ ਤੇ ਕੰਚਨਾ ਭਾਬੀ ਕਦੇ ਕਦੇ ਲਿਖਿਆ ਆਉਂਦਾ ਹੁੰਦਾ ਸੀਗਾ, ਪਹਿਲੀ ਗੱਲ। ਦੂਸਰੀ ਗੱਲ ਇਹ ਆ ਵੀ ਐਦੂੰ ਵੱਡੇ ਗੁਨਾਹਗਾਰ ਕੰਚਨਾ ਭਾਬੀ ਤੋਂ ਜਿਹਦਾ ਕਤਲ ਹੋਇਆ ਨੇ ਅੰਮ੍ਰਿਤਪਾਲ ਮਹਿਰੋਂ ਨੇ ਕੀਤਾ ਹੈ, ਇਹ ਮਤਲਬ ਇਸ ਤੋਂ ਵੱਡੇ ਸਿੱਖ ਕੌਮ ਦੇ ਗੁਨਾਹਗਾਰ, ਪੰਜਾਬ ਦੇ ਗੁਨਾਹਗਾਰ ਇਸ ਧਰਤੀ ਤੇ ਜਿਉਂਦੇ ਫਿਰਦੇ ਨੇ। ਇੱਧਰ ਸਾਡਾ ਧਿਆਨ ਕਿਉਂ ਨਹੀਂ ਜਾਂਦਾ? ਅਸੀਂ ਮਤਲਬ ਜਿਹੜੇ ਸਾਡੇ ਸਾਹਮਣੇ ਮਾਰੇ ਗਏ, ਸਾਨੂੰ ਪਤਾ ਲੱਗ ਗਿਆ ਵੀ ਝੂਠਾ ਪੁਲਿਸ ਮੁਕਾਬਲਾ ਬਣਾਇਆ ਹੈ, ਮਾਰੇ ਗਏ ਨੇ, ਉੱਧਰ ਸਾਡਾ ਧਿਆਨ ਨਹੀਂ ਗਿਆ। ਕੀ ਸੋਸ਼ਲ ਮੀਡੀਆ ਹੀ ਸਾਡਾ ਦੁਸ਼ਮਣ ਹੈ?
ਦੇਖੋ, ਇਹ ਨਹੀਂ ਕਹਿ ਸਕਦੇ ਤੁਸੀਂ ਨਹੀਂ ਗਿਆ ਹੈਗਾ। ਸਾਡੇ ਬੜੇ ਸ਼ਹੀਦ ਨੇ ਜਿਨ੍ਹਾਂ ਨੇ ਹਰਿਮੰਦਰ ਸਾਹਿਬ ਤੇ ਅਟੈਕ ਹੋਇਆ, ਉਹਨਾਂ ਦਾ ਬਦਲਾ ਲਿਆ। ਮੈਂ ਤਾਂ ਕਹਿਣਾ ਵੀ ਇਹ ਗੰਦ ਆ ਜਿਹੜਾ, ਇਹ ਜਿਹੜਾ ਲੱਚਰਤਾ ਹੈ ਨਾ, ਲੱਚਰਤਾ ਤਾਂ ਉਹਨਾਂ ਤੋਂ ਵੀ ਭੈੜੀ ਹੈ, ਕਿਉਂਕਿ ਸਾਡੀ ਜਿਹੜੀ ਆਉਣ ਵਾਲੀ ਪੀੜ੍ਹੀ ਹੈ ਉਹਨੂੰ ਨਸਲ ਨੂੰ ਖਰਾਬ ਕਰ ਰਹੀ ਹੈ। ਕੀ ਅਸੀਂ ਛੋਟੀਆਂ ਛੋਟੀਆਂ ਬੱਚੀਆਂ ਉਹਨਾਂ ਨੂੰ ਦੇਖ ਕੇ ਕਿੰਨਾ ਗੰਦ ਪੈ ਰਿਹਾ। ਅੱਜ ਬਲਾਤਕਾਰ ਹੋ ਰਹੇ ਨੇ ਸਿਰਫ ਇਹਨਾਂ ਦੀਆਂ ਕਰਤੂਤਾਂ ਕਰਕੇ, ਉਹਨਾਂ ਦੀਆਂ ਜਿਹੜੀਆਂ ਵੀਡੀਓ ਦੇਖਦੇ ਨੇ ਉਹਨਾਂ ਨੂੰ ਦੇਖ ਕੇ। ਮੈਂ ਇੱਕ ਕਹਿਣਾ ਚਾਹੁੰਦਾ, ਅੱਜ ਬਲਾਤਕਾਰ ਹੁੰਦਾ ਹੈ, ਲੜਕੀ 2 ਸਾਲ ਇੱਕ ਫਰੈਂਡਸ਼ਿਪ ਰੱਖਦੀ ਹੈ, ਉਸ ਤੋਂ ਉਪਰੰਤ ਉਹ 2 ਸਾਲ ਉਹਨੂੰ ਲੁੱਟ ਕੇ ਖਾ ਜਾਂਦੀ ਹੈ, ਉਸ ਤੋਂ ਬਾਅਦ ਕਹਿੰਦੇ ਬਲਾਤਕਾਰ। ਕੀ ਜਨਾਨੀ ਨਾਲ ਹੀ ਬਲਾਤਕਾਰ ਹੁੰਦਾ, ਬੰਦੇ ਨਾਲ ਨਹੀਂ ਹੁੰਦਾ? ਮੈਨੂੰ ਐਂ ਲੱਗਦਾ ਵੀ ਇਸ ਯੁੱਗ ਦੇ ਵਿੱਚ ਬੰਦਾ ਬਿਲਕੁਲ ਪਛੜ ਚੁੱਕਿਆ ਹੈ। ਦਾਜ ਦਾ ਕੇਸ ਪੈਂਦਾ ਤਾਂ ਭਾਵੇਂ ਕੱਖ ਨਾ ਲਿਆ ਹੋਵੇ ਤਾਂ ਵਰਤ ਤੇ ਪੈਂਦਾ। ਇਹ ਜਿਹੜੇ ਮਰਦ ਸਮਾਜ ਖੁੰਝੇ ਲਾ ਕੇ ਰੱਖਤਾ ਇਹਨਾਂ ਨੂੰ ਅਧਿਕਾਰ ਦੇ ਕੇ। ਅੱਜ ਕੀ ਲੋੜ ਹੈ? ਅੱਜ ਬੱਸਾਂ 'ਚ ਵਗ ਜਾਓ, ਤੁਹਾਡੇ PRTC ਜਨਾਨੀਆਂ ਨੇ, ਉਹਨਾਂ ਨੂੰ ਬੈਠਣ ਦਾ ਅਧਿਕਾਰ ਹੈ, ਫ੍ਰੀ ਬੈਠਣ ਵਾਲਾ ਜਿਹੜਾ ਕਿਰਾਇਆ ਦਿੰਦਾ ਉਹ ਖੜਾ ਰਹਿੰਦਾ। ਹਰ ਇੱਕ ਮਕਸਦ, ਮੇਰਾ ਮਕਸਦ ਹੈ, ਮੇਰਾ ਮਕਸਦ ਇਹ ਹੈ,
ਸਾਡਾ ਵਿਸ਼ਾ ਅੰਮ੍ਰਿਤਪਾਲ ਮਹਿਰੋਂ ਤੇ ਹੈ, ਕੰਚਨਾ ਤੇ ਹੈ। ਸਾਡਾ ਵਿਸ਼ਾ ਬੱਸ ਕਿਰਾਏ ਤੇ ਨਹੀਂ। ਉਹ ਸਹੂਲਤਾਂ ਸਰਕਾਰ ਦਿੰਦੀ ਹੈ, ਉਹ ਜਿਹਨੂੰ ਮਰਜ਼ੀ ਦੇਵੇ, ਜਿਹਨੂੰ ਮਰਜ਼ੀ ਨਾ ਦੇਵੇ।
ਮਤਲਬ ਇਹ ਹੈ, ਜਿੰਨਾ ਇਹਨਾਂ ਨੂੰ ਦੇਵਾਂਗੇ ਸਹੂਲਤਾਂ ਉਨੀਆਂ ਚੰਬਲਦੀਆਂ ਨਹੀਂ ਆ। ਹਰ ਇੱਕ ਨੂੰ ਬਰੋਬਰ ਦਾ ਅਧਿਕਾਰ ਹੈ। ਬੰਦਿਆਂ ਦੇ ਅਧਿਕਾਰ ਕਿੱਥੇ ਗਏ? ਇੱਕ ਵੀ ਅਧਿਕਾਰ ਦੱਸ ਦਿਓ। ਮੈਂ ਕਹਿੰਦਾ ਬਰੋਬਰ ਦੇ ਅਧਿਕਾਰ ਨੇ, ਬਰੋਬਰ ਦੇ ਅਧਿਕਾਰ ਨੇ।
ਮੈਂ ਤੁਹਾਨੂੰ ਧਾਰਾ ਦੱਸਦਾ, 498 ਧਾਰਾ ਪਹਿਲਾਂ ਲਾਈ ਸੀ ਵੀ ਤੇ ਮੈਥੋਂ ਦਹੇਜ ਮੰਗਦੇ ਨੇ, 498 ਧਾਰਾ ਸੀ। ਇੱਕ ਸਿਪਾਹੀ ਪਰਚਾ ਦਰਜ ਕਰ ਲੈਂਦਾ ਸੀ, ਸਾਰਾ ਟੱਬਰ ਨੂੰ ਫੜ ਲੈਂਦੇ ਸੀ। ਉਹ ਚ ਸੁਧਾਰ ਹੋ ਗਿਆ। ਹੁਣ ਘੱਟੋ ਘੱਟ ਇੰਸਪੈਕਟਰ ਉਹਦੀ ਇਨਕੁਆਇਰੀ ਕਰੂਗਾ ਵੀ ਕਿਹੜੇ ਕਿਹੜੇ 498 ਚ ਆਉਂਦੇ ਨੇ, ਫਿਰ ਪਰਚਾ ਦਰਜ ਹੋਊਗਾ।
ਤੁਹਾਡੀ ਜੋਗਾ ਹੀ ਗੱਲ ਵਿਚਾਲੇ ਆ, ਕਿਤੇ ਨਾ ਕਿਤੇ ਤੁਹਾਨੂੰ ਨਹੀਂ ਲੱਗਦਾ ਕਿ ਯਾਰ ਆਪਣਾ ਜਿਹੜਾ ਪੰਜਾਬ ਦਾ ਕਲਚਰ ਹੈ, ਚੁੰਨੀਆਂ ਘੁੰਡਾਂ ਦਾ ਆਪਣਾ ਕਲਚਰ ਸੀ, ਗਿੱਧਿਆਂ ਦਾ, ਭੰਗੜਿਆਂ ਦਾ ਸੀ, ਪਰ ਉਹ ਆਪਣਾ ਤਾਂ ਕਲਚਰ ਭੁੱਲਦਾ ਜਾ ਰਿਹਾ। ਛੋਟੇ ਛੋਟੇ ਬੱਚੇ, 5, 7 7, 8 8 ਸਾਲ ਦੀਆਂ ਕੁੜੀਆਂ ਸੋਸ਼ਲ ਮੀਡੀਆ ਤੇ ਆਉਂਦੀਆਂ ਨੇ ਤੇ ਇਹ ਗੰਦੇ ਗਾਣਿਆਂ ਤੇ ਐਕਟਿੰਗਾਂ ਕਰਦੀਆਂ ਨੇ, ਵੀਡੀਓ ਬਣਦੀਆਂ ਨੇ।
ਦੇਖੋ ਜੀ, ਇਸ ਗੱਲ ਨਾਲ ਮੈਂ 100% ਸਹਿਮਤ ਹਾਂ। ਜਿੰਨਾ ਮੋਬਾਈਲ ਦਾ ਸਾਨੂੰ ਫਾਇਦਾ ਹੈ, ਉਦੋਂ ਵੱਧ ਕਿਤੇ ਨੁਕਸਾਨ ਹੈ। 2.5 ਸਾਲ ਦਾ, 2 ਸਾਲ ਦਾ ਬੱਚਾ ਜੇ ਰੋਣ ਲੱਗ ਜਾਵੇ, ਉਹਨੂੰ ਮੋਬਾਈਲ ਫੜਾ ਦਿੰਦੀਆਂ ਬੀਬੀਆਂ ਚੱਕ ਕੇ, ਉਹ ਵਿਰ ਜਾਂਦਾ ਜੀ। ਮਤਲਬ ਇਹ ਸੱਭਿਆਚਾਰ, ਪੱਛਮੀ ਸੱਭਿਆਚਾਰ ਸਰਮਾਏਦਾਰ ਜਮਾਤ ਲੈ ਕੇ ਆਈ ਹੈ, ਜਿਹਦਾ ਅੱਜ ਅਸੀਂ ਨਤੀਜਾ ਇਹ ਭੁਗਤ ਰਹੇ ਹਾਂ ਵੀ ਸੋਸ਼ਲ ਮੀਡੀਆ ਤੇ ਇੰਨਾ ਕੁ ਗੰਦ ਹੈ ਵੀ ਜਿਹੜਾ ਦੇਖਿਆ ਨਹੀਂ ਜਾ ਸਕਦਾ। ਸਾਡੇ ਦਿਮਾਗ 'ਚ ਗੱਲ ਆ ਜਾਂਦੀ ਹੈ, ਯਾਰ ਸਾਡੇ ਬੱਚੇ ਦੇਖਦੇ ਹੋਣ।
ਸਰਕਾਰ ਕਿਉਂ ਨਹੀਂ ਜਾਗਦੀ? ਕਿਉਂਕਿ ਸਰਕਾਰ ਤੇ ਸਾਰਿਆਂ ਨਾਲੋਂ ਵੱਡੇ ਪੁਆਇੰਟ ਨੇ, ਕਿਉਂਕਿ ਅਕਸਰ ਹੁਣ ਤੁਹਾਨੂੰ ਦੱਸਣਾ ਚਾਹਾਂਗੇ, ਅੰਮ੍ਰਿਤਪਾਲ ਤੇ ਉਹਨਾਂ ਦੇ ਜਿਹੜੇ ਸਾਥੀ ਸੀਗੇ ਮਹਿਰਾ ਦੇ, ਉਹਨਾਂ ਦੇ ਸੋਸ਼ਲ ਮੀਡੀਆ ਤੇ ਸਾਰੇ ਪੇਜ ਬੰਦ ਕਰਤੇ। ਤੁਹਾਨੂੰ ਨਵੀਂ ਗੱਲ ਦੱਸਦਾ ਕਿ ਜਿਹੜੀ ਕਮਲ ਕੌਰ ਆ, ਉਹਦਾ 4 ਲੱਖ ਫਾਲੋਵਰ ਹੋਰ ਵੱਧ ਗਿਆ।
ਬਿਲਕੁਲ, ਕਹਿਣ ਤੋਂ ਭਾਵ ਤਾਂ ਇਹ ਹੈਗਾ ਵੀ ਲੋਕ ਲੱਚਰਤਾ ਵੱਧ ਦੇਖਦੇ ਨੇ, ਸਹੀ ਚੀਜ਼ ਘੱਟ ਦੇਖਦੇ ਨੇ। ਜਿੱਥੋਂ ਤੱਕ ਸਿੱਖ ਕੌਮ ਦੀ ਗੱਲ ਆ, ਆਪਾਂ ਤਾਂ ਉੱਥੇ ਹੀ ਆਈਏ ਵੀ ਕੱਲੀ ਕੰਚਨਾ ਭਾਬੀ ਦਾ ਹੀ ਉਹਨੂੰ ਮਾੜੀ ਲੱਗੀ ਮਾਰਤਾ। ਜੇ ਅੱਜ ਸਾਡੇ ਬੰਦੀ ਸਿੰਘ ਨੇ 30-30 ਸਾਲ ਹੋ ਗਏ ਓਵਰ ਕੱਟੀ, ਜੇਲ੍ਹ ਕੱਟੀ ਨੂੰ, ਜੇਲ੍ਹ ਪੂਰੀ ਹੋਈ ਨੂੰ, ਉਹਨਾਂ ਨੂੰ ਛੱਡ ਨਹੀਂ ਰਹੇ। ਸਿੱਖ ਕੌਮ ਦਾ ਪਹਿਲਾ ਮੁੱਦਾ।
ਅਸਲ ਗੱਲ ਇਹ ਹੈ ਵੀ ਇਹ ਜਿਹੜੀ ਗੱਲ ਕਹਿ ਰਹੇ ਨੇਗੇ, ਸਿੱਖਾਂ ਨੂੰ ਬਦਨਾਮ ਕਰਨ ਵਾਸਤੇ ਸਾਰਾ ਸੋਸ਼ਲ ਮੀਡੀਆ ਹਾਜ਼ਰ ਹੈ। ਉਹਨਾਂ ਦੇ ਸਾਰੇ ਜਿਹੜੇ ਸੋਸ਼ਲ ਪੁਆਇੰਟ ਨੇ ਬੰਦ ਕਰ ਸਕਦੇ ਨੇ। ਇਹਨਾਂ ਦੇ ਜਿਹੜੇ ਲੱਚਰਤਾ ਦੇ ਨੇ, ਉਹ ਇਹਨਾਂ ਨੇ ਖੁੱਲ੍ਹੇ ਰੱਖੇ ਨੇ, ਕਿਉਂਕਿ ਲੋਕਾਂ ਦਾ ਧਿਆਨ ਵਿਕਾਸ ਵੱਲ, ਉਹਨਾਂ ਸਰਕਾਰਾਂ ਦੇ ਕੰਮਾਂ ਵੱਲ ਨਾ ਜਾਵੇ, ਸਿਰਫ ਲੋਕ ਲੱਚਰਤਾ ਦੇਖਣ ਤੇ ਇਹਨਾਂ ਕੰਨੀ ਧਿਆਨ ਨਾ ਜਾਵੇ। ਅੱਜ ਮੇਰਾ ਮਕਸਦ ਇੱਕ ਹੈ ਵੀ ਅੱਜ ਸਾਡੇ ਇਹ ਕਿਤੇ ਕਿਤੇ ਪੜ੍ਹਾਇਆ ਨਹੀਂ ਜਾਂਦਾ ਸਾਨੂੰ ਕਿਤਾਬਾਂ 'ਚ ਵੀ ਛੋਟੇ ਛੋਟੇ ਸਾਹਿਬਜ਼ਾਦੇ ਕਿਵੇਂ ਸ਼ਹੀਦ ਹੋਏ ਸੀਗੇ, ਸਾਡੇ ਗੁਰੂਆਂ ਨੇ ਸਾਡੇ ਹਿੰਦੂਆਂ ਵਾਸਤੇ ਕੀ ਕੁਰਬਾਨੀ ਦਿੱਤੀ ਸੀਗੀ, ਸਾਡਾ ਇਤਿਹਾਸ ਕੀ ਹੈ, ਉਹ ਖਤਮ ਕਰਤਾ। ਸਾਨੂੰ ਆਹੀ ਕੁਝ ਪੜ੍ਹਾਇਆ ਜਾਂਦਾ ਹੈਗਾ। ਇਹ ਜਿਹੜਾ ਅੱਜ ਉੱਥੋਂ ਕੀ ਨਿਕਲਿਆ ਜੀ, 100 ਸਾਲ ਪਹਿਲਾਂ ਥੱਲੋਂ ਕੀ ਨਿਕਲਿਆ ਸੀਗਾ, ਅਸੀਂ ਥੱਲੋਂ ਲੱਭੀ ਜਾਂਦੇ ਹਾਂ। ਦੁਨੀਆ ਕਿੱਥੇ ਪਹੁੰਚ ਗਈ, ਉੱਪਰ ਪਹੁੰਚ ਗਈ, ਅਸੀਂ ਥੱਲੇ ਲੱਭੀ ਜਾਂਦੇ ਹਾਂ ਹਾਲੇ ਤੱਕ।
ਖਾਲਸਾ ਜੀ, ਤੁਹਾਡੀ ਗੱਲ ਵਿਚਾਲੇ ਰੋਕਦੇ ਆ। ਤੁਹਾਨੂੰ ਨਹੀਂ ਲੱਗਦਾ ਕਿ ਕਿਤੇ ਨਾ ਕਿਤੇ ਜਿਹੜੇ ਫੇਸਬੁੱਕ ਨੂੰ ਫਾਲੋਵਰ ਨੇ, ਉਹ ਇਹਦੇ ਜ਼ਿੰਮੇਵਾਰ ਨੇ? ਅੱਜ ਮਰੀ ਨੂੰ ਤਕਰੀਬਨ 8-9 ਦਿਨ ਹੋ ਗਏ, ਤਾਂ ਤੁਹਾਨੂੰ ਦੱਸਣਾ ਚਾਹੀਦਾ ਉਹਦੇ 4 ਲੱਖ ਫਾਲੋਵਰ ਹੋਰ ਵੱਧ ਗਏ।
ਸਰਕਾਰ ਇਹਦਾ ਅਕਾਊਂਟ ਬੰਦ ਕਿਉਂ ਨਹੀਂ ਕਰਦੀ?
ਇਹਦਾ ਇਹ ਗੰਦ ਅਕਾਊਂਟ ਬੰਦ ਕਿਉਂ ਨਹੀਂ ਕਰਦੀ? ਕਾਨੂੰਨ ਬਣਾ ਲਿਆ, ਅਕਾਊਂਟ ਸਭ ਤੋਂ ਪਹਿਲਾਂ ਇਹਦਾ ਬੰਦ ਹੋਣਾ ਚਾਹੀਦਾ ਜੀ, ਨਾ ਕਿ ਮਹਿਰੋਂ ਦਾ ਬੰਦ ਹੋਣਾ ਚਾਹੀਦਾ।
ਨਹੀਂ ਨਹੀਂ ਨਹੀਂ, ਦੇਖੋ ਗੱਲ ਸੁਣੋ।
ਜੇ ਮਹਿਰੋਂ ਦਾ ਅਕਾਊਂਟ ਬੰਦ, ਪਤਾ ਲੱਗਦਾ ਕਿੱਥੇ ਹੈ, ਕੀ ਉਹਦੀ ਸੋਚ ਅੱਗੋਂ ਹੈ, ਉਹਦਾ ਅਕਾਊਂਟ ਬੰਦ ਕਰ ਦਿੱਤਾ।
ਨਹੀਂ ਨਹੀਂ, ਦੇਖੋ, ਜਿੱਥੋਂ ਤੱਕ ਫਾਲੋਅਰ ਦੀ ਤੁਸੀਂ ਗੱਲ ਕੀਤੀ ਹੈ, ਜੇ ਉਹਦੇ ਪਹਿਲਾਂ 3 ਲੱਖ ਜਾਂ 2 ਲੱਖ ਫਾਲੋਅਰ ਸੀ, ਜਦੋਂ ਉਹਦੇ ਦੇਹ ਦਾ ਸੰਸਕਾਰ ਹੋ ਰਿਹਾ ਸੀ ਸਿਰਫ 3 ਬੰਦੇ ਸੀ, ਫਿਰ ਉਦੋਂ ਜਿਹੜੇ 2 ਲੱਖ 3 ਲੱਖ ਫਾਲੋਅਰ ਸੀ ਉਹ ਕਿੱਧਰ ਗਏ? ਇਹਦਾ ਮਤਲਬ ਜਾਲੀ ਨੇ। ਮੈਂ ਤਾਂ ਇਹੀ ਕਹੂੰਗਾ ਉਹਨਾਂ ਚੋਂ ਇੱਕ ਵੀ ਆਇਆ ਹੁੰਦਾ ਫਿਰ ਅਸੀਂ ਇਹਨਾਂ ਦੀ ਖਾਲਸਾ ਜੀ ਨੇ ਜੋ 4 ਲੱਖ ਦੀ ਗੱਲ ਕੀਤੀ ਆ ਮੰਨ ਲੈਂਦੇ, ਪਰ ਉਹਨਾਂ ਦੇ ਫਾਲੋਅਰ ਇੰਨੇ ਹੋਣ ਤੇ ਜਦੋਂ ਦਾਹ ਸੰਸਕਾਰ ਕੀਤਾ ਤਾਂ ਸਿਰਫ 3। ਜੋ ਕਿ ਇੱਥੋਂ ਆਪਾਂ ਇਹ ਲਾਉਣੇ ਆ ਵੀ ਉਹਨਾਂ ਨੂੰ ਉਹਨੂੰ ਸਾਬਤ ਕਰਤਾ ਵੀ ਇਹ ਗਲਤ ਸੀ, ਇੰਨਾ ਕੁ ਤਾਂ ਉਹਨੇ ਸਾਬਤ ਕਰਤਾ ਵੀ ਕੰਚਨਾ ਕੁਮਾਰੀ ਗਲਤ ਵੀਡੀਓ ਪਾਉਂਦੀ ਸੀ, ਉਹ ਗਲਤ ਸੀ। ਨੰਬਰ 2 ਤੇ ਅੰਮ੍ਰਿਤਪਾਲ ਵੀ ਸਹੀ ਸੀ, ਪਰ ਜੋ ਜਿੱਥੋਂ ਤੱਕ ਕਤਲ ਦੀ ਗੱਲ ਹੈ ਨਾ, 100 ਗਊ ਮਾਰਦੀ ਹੈ ਜੇ ਇੱਕ ਬੰਦੇ ਦਾ ਕਤਲ ਹੋ ਜੇ ਉਹ ਬਰਾਬਰ ਹੋ ਜਾਂਦਾ, 100 ਗਊ ਜਿੰਨਾ ਪਾਪ ਲੱਗਦਾ। ਕਤਲ ਕਰਨਾ ਤਾਂ ਦੇਖੋ ਸਿੱਖ ਕੌਮ ਦੇ ਵਿੱਚ, ਸਿੱਖ ਧਰਮ ਦੇ ਵਿੱਚ ਕਤਲ ਮਤਲਬ ਖਾਸ ਕਰਕੇ ਲੇਡੀਜ਼ ਦਾ ਕਤਲ ਕਰਨਾ ਤਾਂ ਕਿਤੇ ਲਿਖਿਆ ਵੀ ਨਹੀਂ। ਉਹਨੂੰ ਹੋਰ ਬਣਦੀਆਂ ਸਜ਼ਾ ਦਿੱਤੀਆਂ ਜਾ ਸਕਦੀਆਂ, ਟਾਈਮ ਦਿੱਤਾ ਜਾ ਸਕਦਾ ਹੈ।
ਟਾਈਮ ਤਾਂ ਦਿੱਤਾ ਸੀਗਾ, ਬਾਰ-ਬਾਰ ਉਹੀ ਗੱਲ ਚੱਲਦੀ ਹੈ ਕਿ ਟਾਈਮ ਦਿੱਤਾ ਸੀਗਾ, ਪਰ ਨਹੀਂ ਮੰਨਦੇ।
ਟਾਈਮ ਮੈਂ ਮੰਨ ਲਿਆ ਵੀ ਟਾਈਮ ਦਿੱਤਾ ਹੋਊਗਾ, ਪਰ ਥੋੜਾ ਬਹੁਤਾ ਹੋਰ ਸਮਾਂ ਦੇ ਦਿੰਦੇ।
ਇਹ ਤਾਂ ਨਾ ਇਹ ਗੱਲ ਹੈ, ਇੱਕ ਕਾਂ ਮਾਰ ਕੇ ਟੰਗ ਦੋ ਤਾਂ ਦੁਬਾਰੇ ਕਾਂ ਨਹੀਂ ਆਉਂਦੇ।
ਕਹਿਣ ਨਹੀਂ
ਇਹ ਇੱਕ ਟੰਗੀ ਸੀ ਤਾਂ ਮੁੜ ਕੇ ਮਾਫੀਆਂ ਮੰਗਣ ਵਾਲੇ ਆ ਗਏ। ਬਸ ਸਾਰੇ ਜਿੰਨੇ ਸਟਾਈਲੂ ਸੀਗੇ ਆ, ਜਿਹੜੇ ਜਨਾਨੀਆਂ ਬਣ ਬਣ ਕੇ ਗੰਦ ਪਾਉਂਦੇ ਸੀ, ਉਵੇਂ ਉਹਨਾਂ ਨੂੰ ਵੀ ਅੱਖ ਲੱਗ ਗਈ ਸਾਨੂੰ ਸਾਡੇ ਨਾਲ ਨਾ ਹੋ ਜੇ। ਸਰਕਾਰ ਜੇ ਉਹਨਾਂ ਨੂੰ ਸਜ਼ਾ ਦਿੱਤੀ ਹੁੰਦੀ, ਜਦੋਂ ਅੰਮ੍ਰਿਤ ਮਹਿਰੋਂ ਨੇ ਇਹਨੂੰ ਸਮਝਾਇਆ ਸੀ, ਸਾਲ ਡੇਢ ਸਾਲ ਹੋ ਗਏ ਸਮਝਾਉਂਦੇ ਨੂੰ, ਜੇ ਸਰਕਾਰ ਤੋਂ ਸਜ਼ਾ ਦੇ ਦਿੰਦੀ, ਜੇ ਸਜ਼ਾ ਦੇ ਦਿੰਦੀ, ਇਹ ਅੱਜ ਨਾ ਉਹ ਮਰਦੀ ਨਾ ਮਹਿਰੋਂ ਦਾ ਨਾਂ ਪੈਂਦਾ।
ਸਰਕਾਰ ਤੋਂ ਛੱਡੋ ਮਸਲਾ
ਅੱਜ ਜਿੰਨੇ ਗੰਦ ਪੈਂਦਾ ਸੀ 90% ਗੰਦ ਚੱਕਿਆ ਗਿਆ। ਸਰਕਾਰ ਨੂੰ ਵੀ ਸੁਰਤ ਆ ਗਈ, ਸਰਕਾਰ ਵੀ ਅੱਜ ਕਾਨੂੰਨ ਬਣਾ ਰਹੀ ਹੈ। ਕਿਉਂ ਨਹੀਂ ਸਰਕਾਰ ਨੂੰ ਪਹਿਲਾਂ ਸੋਚਿਆ ਗਿਆ? ਅੱਜ ਮੈਂ ਤਾਂ ਇਹ ਕਹਿਣਾ ਵੀ ਸਾਡੇ ਪੰਜਾਬ ਦਾ ਜਿਹੜਾ ਕਲਚਰ ਖਰਾਬ ਕਰਦਾ, ਉਹਨੂੰ ਕਿਸੇ ਤਰ੍ਹਾਂ ਵੀ ਖਤਮ ਕੀਤਾ ਜਾਵੇ। ਇਹ ਸਰਕਾਰ ਦਾ ਤੇ ਸਿੱਖ ਕੌਮ ਦਾ ਫਰਜ਼ ਬਣਦਾ ਸੀਗਾ, ਉਹਨੇ ਆਪਣਾ ਫਰਜ਼ ਨਿਭਾਇਆ ਗਾ। ਜੇ ਮਹਿਰੋਂ ਨੇ ਕੁਛ ਕੀਤਾ ਤਾਂ ਉਹਨੇ ਫਰਜ਼ ਨਿਭਾਇਆ, ਫਰਜ਼ ਨੂੰ ਮਾਰ।
ਨਹੀਂ, ਉਹਦੇ ਫਰਜ਼ ਹੋਰ ਮਹਿਰੋਂ ਸਾਹਿਬ ਦੇ ਹੋਰ ਵੀ ਬਹੁਤ ਫਰਜ਼ ਬਣਦੇ ਸੀ।
ਫਿਰ ਤੁਸੀਂ ਕੀ ਕਰਦੇ ਹੋ? ਤੁਸੀਂ ਫਰਜ਼ ਨਿਭਾ ਲਓ, ਫਿਰ ਤੁਸੀਂ ਨਿਭਾ ਲਓ ਉਹਨਾਂ ਦੀ ਜਗ੍ਹਾ ਤੇ।
ਕਿਉਂ ਨਾ ਅਸੀਂ ਤਾਂ ਨਿਭਾ ਰਹੇ ਹਾਂ।
ਜੇ ਤੁਹਾਨੂੰ ਲੱਗਦਾ ਤੁਸੀਂ ਨਿਭਾ ਲਓ।
ਅਸੀਂ ਨਿਭਾ ਨਾ ਲਵੀ ਠੇਕਾ, ਅਸੀਂ ਕਿਹੜਾ ਠੇਕਾ ਦਿੱਤਾ?
ਮਹਿਰੋਂ ਨੇ ਠੇਕਾ ਲੈ ਲਿਆ, ਮਹਿਰੋਂ ਠੇਕਾ, ਜਿਹੜੇ ਮਹਿਰੋਂ ਨੇ ਕੰਮ ਕੀਤਾ ਚੰਗਾ ਉਹਦਾ ਕਰਦੇ, ਜਿਹੜਾ ਮਹਿਰੋਂ ਨੇ ਕੰਮ ਕਰ ਲਿਆ ਉਹਦਾ ਤੁਹਾਨੂੰ ਚੰਗਾ ਨਹੀਂ ਲੱਗਦਾ, ਉਹ ਮਾੜਾ ਮਾੜਾ ਕਹੀ ਜਾਓ।
ਅਸੀਂ ਕਿਹੜਾ ਨੂੰ ਠੇਕਾ ਦਿੱਤਾ? ਅਸੀਂ ਤਾਂ ਅਸੀਂ ਉਹਦਾ ਪਿੰਡ ਨਾ ਨਾ ਅਸੀਂ ਕਿਹੜਾ ਨੂੰ ਠੇਕਾ ਦਿੱਤਾ?
ਤੁਸੀਂ ਕਰੋ ਜਾ ਕੇ ਫਿਰ, ਜੇ ਤੁਹਾਨੂੰ ਪਤਾ ਹੈ ਵੀ ਉਹ ਗਲਤ ਨੇ ਕਰੋ, ਤੁਸੀਂ ਟੰਗ ਦਿਓ ਉਹਨਾਂ ਨੂੰ, ਫਿਰ ਤੁਸੀਂ ਲਓ।
ਉਹਨੇ ਠੇਕਾ ਅਸੀਂ ਠੇਕਾ ਨਹੀਂ ਦਿੱਤਾ। ਤੁਸੀਂ ਲੈ ਲੈਂਦੇ,
ਅਸੀਂ ਤਾਂ ਲਵਾਂਗੇ, ਜਿੱਦਣ ਲੈ ਅਸੀਂ ਲੈ ਲਵਾਂਗੇ।
ਸਾਡਾ ਲਿਆ ਹੋਇਆ।
ਅਸੀਂ ਤਾਂ ਕਹਿੰਦੇ ਹੈਗੇ ਮਹਿਰੋਂ ਦੇ
ਜੇ
ਅਸੀਂ ਸਮਾਜ ਸੇਵੀ
ਨਾਲ, ਅਸੀਂ ਮਹਿਰੋਂ ਦੇ ਨਾਲ ਆ, ਅਸੀਂ ਨਾਲ ਆ, ਡਟ ਕੇ ਖੜੇ ਆ।
ਆਪਾਂ ਗੱਲ ਆਪਾਂ ਮੈਂ
ਲੋੜ ਪਈ ਲੋੜ ਪਈ, ਲੋੜ ਪਈ ਅਸੀਂ ਉਹਨਾਂ ਨਾਲ ਖੜਾਂਗੇ, ਅਸੀਂ ਨਾਲ ਖੜਾਂਗੇ, ਉਹਨਾਂ ਨਾਲ ਡਟ ਕੇ ਉਹਦਾ ਸਾਥ ਦੇਵਾਂਗੇ, ਸਾਥ ਦੇਵਾਂਗੇ।
ਨਾਲ ਤਾਂ ਮੈਂ ਵੀ ਆ ਮਹਿਰੋਂ ਦੇ, ਮੈਂ ਮਹਿਰੋਂ ਦੇ ਨਾਲ ਵੀ ਆ। ਨੰਬਰ 2 ਤੇ ਮੈਂ ਸਿਰਫ ਕਤਲ ਤੱਕ ਨਾਲ ਨਹੀਂ ਹਾਂ, ਉਹ ਨਾਲ ਆ, ਕਤਲ ਤੱਕ ਨਾਲ ਨਹੀਂ ਆ, ਮਹਿਰੋਂ ਦੇ ਨਾਲ ਆ, ਪਰ ਜਿੱਥੋਂ ਤੱਕ ਕਤਲ ਹੋਣ ਦੀ ਗੱਲ ਆ ਉਹ ਨਾਲ ਨਹੀਂ ਆ।
ਮੈਂ ਖਾਲਸਾ ਜੀ, ਆਪਾਂ ਤੁਹਾਡੇ ਕੋਲ ਜੀ, ਆਪਾਂ ਤੁਹਾਡੇ ਕੋਲ ਦੁਬਾਰੇ ਫੇਰ ਸਵਾਲ ਲੈ ਕੇ ਆਉਂਦੇ ਹਾਂ ਕਿ ਇੱਕ ਪੱਤਰਕਾਰ ਜਾਂਦਾ ਉਸ ਦੀ ਮਾਤਾ ਕੋਲੇ ਕੰਚਨਾ ਕੁਮਾਰੀ ਦੇ, ਉਹ ਤੋਂ ਬਾਅਦ ਉਹਦੀ ਇੰਟਰਵਿਊ ਕਰਦਾ, ਉਹ ਕਹਿੰਦਾ ਕਿ ਤੈਨੂੰ ਕੀ ਲੱਗਦਾ ਸੀਗਾ ਕਿ ਤੇਰੀ ਕੁੜੀ ਸਹੀ ਕੰਮ ਕਰ ਰਹੀ ਸੀ? ਤਾਂ ਉਹਦੇ ਕੋਲ ਉਸ ਟਾਈਮ ਜਵਾਬ ਨਹੀਂ ਸੁੱਝਿਆ ਕੀ।
ਦੇਖੋ, ਉਹਦੇ ਭਾਈ ਨੇ ਕਹਿਤਾ ਵੀ ਸਾਡੀ ਭੈਣ ਗਲਤ ਸੀਗੀ, ਕਿਹਾ ਹੈ ਨਾ, ਸੋਸ਼ਲ ਮੀਡੀਆ ਤੇ ਆ ਗਿਆ ਸਾਡੀ ਭੈਣ ਗਲਤ ਸੀਗੀ। ਤੇ ਇਹ ਉਹਦੀ ਮਾਂ ਨੇ ਵੀ ਮੰਨਿਆ ਵੀ ਸਾਡੀ ਜਿਹੜੇ ਮਤਲਬ ਵੀ ਸਾਡਾ ਢਿੱਡ ਭਾਲਦੀ ਜੀ, ਸਾਨੂੰ ਰੋਟੀ ਦਿੰਦੀ, ਕਿ ਗੰਦ ਪੈ ਕੇ ਹੀ ਰੋਟੀਆਂ ਪਕਾਈਆਂ ਜਾ ਸਕਦੀਆਂ ਨੇ? ਕਿ ਹੋਰ ਮਿਹਨਤ ਕਰਕੇ ਨਹੀਂ ਖਾਂਦੀਆਂ? ਕੁੜੀਆਂ ਬਥੇਰੀਆਂ ਨੇ ਜਿਹੜੀਆਂ ਮਿਹਨਤ ਕਰਕੇ ਖਾਂਦੀਆਂ ਨੇ। ਅੱਜ ਉਹਨਾਂ ਦਾ ਦੁਨੀਆ ਤੇ ਨਾਂ ਹੈਗਾ, ਉਹਨਾਂ ਨੂੰ ਅਸੀਂ ਇੱਜ਼ਤ, ਦਿਲੋਂ ਇੱਜ਼ਤ ਕਰਦੇ ਹਾਂ ਨਾ। ਪਰ ਜੇ ਗੰਦ ਪਾ ਕੇ ਖਾਣਾ, ਗੰਦ ਬੰਦ ਕਰਨ ਵਾਸਤੇ ਕਿਸੇ ਨੂੰ ਕੁਛ ਨਾ ਕੁਛ ਕਰਨਾ ਪਊ, ਉਸ ਗਲਤੀਆਂ ਵੀ ਹੋ ਸਕਦੀਆਂ ਨੇ। ਗੰਦ ਸਾਫ਼ ਕਰਨ ਵਾਸਤੇ ਮਹਿਰੋਂ ਨੇ ਜੋ ਵੀ ਕੀਤਾ, ਸਾਡੇ ਹਿਸਾਬ ਨਾਲ ਬਹੁਤ ਵਧੀਆ ਕੀਤਾ, ਅਸੀਂ ਉਹਦਾ ਸਾਥ ਦਿੰਦੇ ਹਾਂ।
ਮੈਂ 100% ਨਾਲ ਨਹੀਂ ਆ ਮਹਿਰੋਂ ਦੇ, ਊਂ ਨਾਲ ਆ।
ਦੇ ਆਪ
ਕਤਲ ਤੱਕ ਮੈਂ ਉਹ ਮਤਲਬ ਕਤਲ ਦਾ ਮੈਂ ਵਿਰੋਧੀ ਹਾਂ ਵੀ ਕਤਲ ਨਹੀਂ ਸੀ ਕਰਨਾ ਚਾਹੀਦਾ। ਬਾਕੀ ਜੋ ਉਸਨੇ ਸੋਚ ਬਣਾਈ ਆ ਉਹ ਵਧੀਆ। ਨੰਬਰ 2 ਤੇ ਉਹਨੂੰ ਸਿੱਖ ਕੌਮ ਦੇ ਮੁੱਦੇ ਵੀ ਚੱਕਣੇ ਚਾਹੀਦੇ ਸੀ। 30-30 ਸਾਲ ਹੋ ਗਏ ਸਾਡੇ ਸਿੰਘ ਅੰਦਰ ਬੈਠੇ ਨੇ, ਉਹਨਾਂ ਬਾਰੇ ਤਾਂ ਮਤਲਬ ਕੋਈ ਗੱਲ ਨਹੀਂ ਹੋ ਰਹੀ। ਸਿੱਖ ਕੌਮ ਤੇ ਇੰਨਾ ਤਸ਼ੱਦਦ ਹੋਇਆ, 47 ਯਾਦ ਕਰਾਤਾ ਸਾਨੂੰ 84 ਵੇਲੇ, ਉਹ ਹਲੇ ਕਾਤਲ ਜਿਉਂਦੇ ਨੇ, ਪੁਲਿਸ ਅਫਸਰ ਦੇ ਰੂਪ 'ਚ ਨੇ ਭਾਵੇਂ ਉਹ ਲੀਡਰਾਂ ਦੇ ਰੂਪ 'ਚ ਨੇ। ਉਧਰ ਗੱਲ ਕਿਉਂ ਨਹੀਂ ਗਈ? ਉਧਰ ਗੱਲ ਧਿਆਨ ਕਿਉਂ ਨਹੀਂ ਗਿਆ?
ਉਹ ਜਿਹੜਾ ਅੰਮ੍ਰਿਤਪਾਲ ਜਿਹੜਾ ਨਸ਼ੇ ਛਡਾਉਂਦਾ ਸੀ, ਚੱਕ ਕੇ ਡਿਬਰੂਗੜ੍ਹ ਜੇਲ੍ਹ 'ਚ ਦੇਤਾ। ਉਹਨੇ ਕੀ ਕੀਤਾ ਸੀ? ਉਹਨੇ ਮਾੜਾ ਕੀ ਕਰਤਾ ਸੀ? ਦੱਸੋ ਕੀ ਕੀਤਾ ਸੀ ਉਹਨੇ ਮਾੜਾ? ਉਹ ਸਰਕਾਰਾਂ ਨਹੀਂ ਚਾਹੁੰਦੀਆਂ। ਜਿਸ ਅੰਮ੍ਰਿਤਪਾਲ ਨੇ ਕੀ ਗੁਨਾਹ ਕੀਤਾ ਸੀ? ਉਹ ਨਸ਼ੇ ਛਡਾਉਂਦਾ ਸੀ, ਦੁਨੀਆ ਉਹਦੇ ਮਗਰ ਲੱਗ ਗਈ। ਦੀਪ ਸਿੱਧੂ ਜੇ ਸਿੱਖ ਬਣਨਾ ਚਾਹੁੰਦਾ ਸੀ, ਉਹਨੂੰ ਮਰਵਾ ਦਿੱਤਾ। ਇਹ ਸਾਡਾ ਜਿਹੜਾ ਗਾਇਕ ਸੀਗਾ, ਉਹਨੂੰ ਮਰਵਾ ਦਿੱਤਾ। ਸਿੱਖ ਕੌਮ ਦੀ ਦੁਸ਼ਮਣਾਂ ਨੇ ਸਰਕਾਰਾਂ। ਜਦੋਂ ਦਾ ਸਿੱਖ ਕੌਮ ਹੋਇਆ, ਉਹਦੇ ਦੁਸ਼ਮਣ ਵੱਧ ਨੇ ਸਾਡੇ ਦੇ ਵਿੱਚ ਹੀ।
ਦੇਖੋ, ਅੰਮ੍ਰਿਤਪਾਲ ਨੇ ਜੋ ਮੁੱਦਾ ਚੱਕਿਆ ਸੀ, ਵਧੀਆ ਚੱਕਿਆ ਸੀ, ਉਹਨੂੰ ਨੰਬਰ ਵੀ ਮਿਲੇ, ਉਹ ਮੈਂਬਰ ਪਾਰਲੀਮੈਂਟ ਵੀ ਬਣ ਗਿਆ। ਪਹਿਲੀ ਗੱਲ, ਸਰਕਾਰਾਂ ਤੋਂ ਨਾ ਆਸ ਕਰੋ, ਆਪਣੀ ਰਾਖੀ ਆਪ ਕਰੋ, ਆਪ ਕਰੋ ਸਰ, ਆਪਣੀ ਰਾਖੀ ਆਪ ਕਰੋ।
ਫਿਰ ਅੱਜ ਅੰਦਰ ਕਿਉਂ ਹੈ? ਹਾਂ, ਆਹੀ ਤਾਂ ਮੈਂ ਕਹਿ ਰਿਹਾ ਨਾ, ਸਰਕਾਰਾਂ ਤੋਂ ਆਸ ਨਹੀਂ ਫਿਰ ਆਪਣੀ ਰਾਖੀ ਕਰ ਲਈ ਉਹਨੇ ਗੰਦ ਕਰ ਦਿੱਤਾ।
ਉਸ ਢੰਗ ਨਾਲ ਕਰੋ, ਉਸ ਢੰਗ ਨਾਲ ਕਰੋ ਵੀ ਜਿਹੜਾ ਮਤਲਬ ਸਹੀ ਹੋਵੇ, ਕੁਝ ਹੱਦ ਤੱਕ ਸਹੀ ਹੋਵੇ। ਇਹ ਨਹੀਂ ਹੈਗਾ ਸੀ ਇੱਕ ਨੂੰ ਮੋਟੀ ਸਜ਼ਾ ਦੇ ਦਈਏ, ਇੱਕ ਨੂੰ ਛੱਡ ਦਈਏ।
ਨਹੀਂ, ਸਜ਼ਾ ਦੀ ਗੱਲ ਆਪਾਂ ਕਰ ਰਹੇ ਹਾਂ ਕਿ ਇਸ ਟਾਈਮ ਮਸਲਾ ਪੂਰਾ ਭਖਿਆ ਹੋਇਆ। ਜੇ ਦੂਜੇ ਪਾਸੇ ਗੱਲ ਕਰੀਏ, ਇੱਕ ਕਮਲ ਕੌਰ ਨੂੰ ਮਾਰ ਦਿੱਤਾ ਜਾਂਦਾ, ਪਰ ਕਈ 10 ਘਰ ਜਿਹੜੇ ਉਹ ਸੁਧਰ ਵੀ ਗਏ। ਜਿਸ ਤਰ੍ਹਾਂ ਹਰਿੰਦਰ ਖਾਲਸਾ ਨੇ ਦੱਸਿਆ ਕਿ ਸੋਸ਼ਲ ਮੀਡੀਆ ਤੇ ਕੋਈ ਮਾਫੀ ਮੰਗ ਰਹੀ ਹੈ, ਕੋਈ ਸਿਕਿਉਰਿਟੀ ਮੰਗ ਰਹੀ ਹੈ। ਅੱਜ ਹੀ ਯਾਦ ਹੈ ਨਾ, ਨਹੀਂ ਇੰਨੀ ਦੇਰ ਦੇ ਪੇਜ ਚੱਲਦੇ।
ਗੰਦ ਨੂੰ ਸਿਕਿਉਰਟੀਆਂ ਮਿਲ ਰਹੀਆਂ ਨੇ ਜੀ।
ਨਹੀਂ, ਮੈਂ ਇਹਦੇ ਨਾਲ ਸਹਿਮਤ ਹਾਂ, ਪਰ ਉਹਨੇ ਜਿਹੜਾ ਕਤਲ ਕੀਤਾ ਨਾ, ਮੈਂ ਫੇਰ ਉੱਥੇ ਆਉਣਾ। ਬਾਕੀ ਮੈਂ 100 ਉਹਦੇ ਨਾਲ ਆ, ਇਹਨੂੰ ਮੈਂ 100 ਨੰਬਰ ਨਹੀਂ ਦਿੰਦਾ ਅੰਮ੍ਰਿਤਪਾਲ ਮਹਿਰੋਂ ਨੂੰ, ਕਿਉਂਕਿ ਕਤਲ ਤੋਂ ਪਹਿਲਾਂ ਤੱਕ ਉਹਦਾ ਕੰਮ, ਉਹਦੀ ਡਿਊਟੀ ਗੁੱਡ ਹੈ। ਜਦੋਂ ਇੱਕ ਔਰਤ ਦਾ ਇੱਕ ਗੁਰਸਿੱਖ ਬੰਦਾ ਕਿਵੇਂ ਕਤਲ ਕਰਦਾ ਹੈ, ਇਹ ਇਨਵੈਸਟੀਗੇਸ਼ਨ ਦਾ ਮਤਲਬ ਵੀ ਕਤਲ ਉਹਦਾ ਹੋ ਜਾਂਦਾ ਹੈ, ਉੱਥੇ ਤੱਕ ਮੈਨੂੰ ਥੋੜਾ ਹਾਲਾਂਕਿ
ਨਾ ਤੁਸੀਂ ਇਹ ਵੀ ਦੱਸ ਦਿਓ, ਜਿਹੜੇ ਇਹਨਾਂ ਨੂੰ ਗਨਮੈਨ ਦਿੱਤੇ ਨੇ ਆਉਣ ਵਾਲੀਆਂ ਨੂੰ, ਇਹ ਵਧੀਆ ਕੀਤਾ ਸਰਕਾਰ ਨੇ, ਬਹੁਤ ਵਧੀਆ ਕੀਤਾ ਗਨਮੈਨ ਦੇ ਤੇ। ਉਹਨਾਂ ਦੇ ਬਾਪ ਜਿਹੜੇ ਉਹਦੇ ਦਿੱਤੇ ਵੀ ਗੁਰਸਿੱਖ ਨੇ। ਕਾਰਨ ਕੀ ਆ? ਉੱਥੇ ਕਿਸੇ ਇੱਕ ਪੁਲਿਸ ਵਾਲਾ ਕਹਿ ਰਿਹਾ, ਕਹਿੰਦਾ ਮੇਰੇ ਬੱਚੇ ਪੁੱਛਦੇ ਤੁਹਾਡੀ ਡਿਊਟੀ ਕੀ ਹੈ, ਮੈਂ ਦੱਸਿਆ ਵੀ ਨਾਲ ਡਿਊਟੀ ਲੱਗੀ ਹੋਈ ਹੈ। ਇਹ ਸਾਡੇ ਸਿੱਖ ਕੌਮ ਨੂੰ ਜਲੀਲ ਕੀਤਾ ਜਾ ਰਿਹਾ। ਕਾਹਦੇ ਵਾਸਤੇ ਗਨਮੈਨ ਦੇਣੇ ਸੀਗੇ? ਉਹਨੂੰ ਚੱਕੋ ਜਿੰਨੇ ਗੰਦ ਨੇ, ਇਹਨਾਂ ਨੂੰ ਚੱਕ ਕੇ ਅੰਦਰ ਦੇ ਦੇਣਾ। 6-6 ਬੰਦੇ ਲਾਏ ਨੇ ਜਿੰਨੇ। ਮੈਂ ਲੁਧਿਆਣੇ ਦੇ ਦੋ ਤਿੰਨ ਗੰਦ ਹੋਰ ਨੇ, ਇੱਕ ਇਹ ਆਪਦਾ ਹਿੰਦੂਆਂ ਦਾ ਰਾਖਾ ਕਹਾਉਂਦਾ, ਪਰ ਹਿੰਦੂ ਉਹਨੂੰ ਮੰਨਦੇ ਨਹੀਂ, ਉਹ ਵੀ ਉਹੀ ਬੋਲ ਰਿਹਾ ਹੈਗਾ। ਇੱਕ ਮੰਡ ਹੈਗਾ, ਉਹ ਗੰਦ ਪਾ ਰਿਹਾ। ਇਹਨਾਂ ਨੂੰ ਚੱਕ ਗਨਮੈਨ ਕਿਉਂ ਦਿੱਤੇ ਨੇ? ਚੱਕ ਕੇ ਇਹਨਾਂ ਨੂੰ ਅੰਦਰ ਦਿਓ। ਇਹ 10 ਬੰਦੇ ਅੰਦਰ ਨੇ, ਕਿਉਂ 1000 ਬੰਦਾ ਖਰਾਬ ਕੀਤਾਗਾ?
ਬਿਲਕੁਲ ਦੇਣਾ ਚਾਹੀਦਾ, ਦੇਣਾ ਚਾਹੀਦਾ। ਤੁਸੀਂ ਦੋ ਡੀਸੀ ਸਾਹਿਬ ਨੂੰ ਦੋ ਮੰਗ ਪੱਤਰ ਵੀ ਇਹਨਾਂ ਨੂੰ ਅੰਦਰ ਦਿਓ। ਤੁਸੀਂ ਵਿਚਾਰ ਰੱਖੇ ਆ ਨਾ, ਤੁਸੀਂ ਮੰਗ ਪੱਤਰ ਵੀ ਦਿਓ ਵੀ ਇਹਨਾਂ ਨੂੰ।
ਬਹੁਤ ਦਿੱਤੇ, ਸਰਕਾਰਾਂ ਨਹੀਂ ਸੁਣਦੀਆਂ। ਸਰਕਾਰਾਂ ਗੰਦ ਸਰਕਾਰਾਂ ਤਾਂ ਕਹਿੰਦੀਆਂ ਗੰਦ ਭਾਲਦੀਆਂ ਨੇ ਵੀ ਇਹ ਲੋਕਾਂ ਦਾ ਧਿਆਨ ਭਟਕ ਕਰੇ, ਸਾਨੂੰ ਕੰਮਾਂ ਨੂੰ ਨਾ ਕਹਿਣ।
ਮੈਂ ਤਾਂ ਪਹਿਲਾਂ ਕਹਤਾ ਵੀ ਆਪਣੀ ਰਾਖੀ ਆਪ ਕਰੋ। ਇਹ ਤਾਂ ਬਾਈ ਜੀ ਸਾਨੂੰ ਥੋੜਾ ਜਿਹਾ 1947 ਤੋਂ ਪਹਿਲਾਂ ਜਾਣਾ ਪਊਗਾ। ਜਿਹੜੇ ਸਾਡੇ ਆਜ਼ਾਦੀ ਘੁਲਾਟੀਏ ਸੀ ਸਤਿਕਾਰਯੋਗ, ਉਹਨਾਂ ਨੂੰ ਅੰਗਰੇਜ਼ ਨਹੀਂ ਸੀ ਭਜਾਉਣੇ ਚਾਹੀਦੇ। ਇਹਨਾਂ ਨਾਲੋਂ 100 ਗੁਣਾ ਅੰਗਰੇਜ਼ ਚੰਗੇ ਸੀ। ਸਰਦਾਰ ਭਗਤ ਸਿੰਘ ਦਾ ਚਾਚਾ ਅਜੀਤ ਸਿੰਘ, ਜਿੱਦੇ ਉਹਦੀ ਸਜ਼ਾ ਪੂਰੀ ਹੋਈ ਉਸੇ ਦਿਨ ਅੰਗਰੇਜ਼ ਸਰਕਾਰ ਨੇ ਛੱਡਤਾ। ਸਾਡੇ ਸਿੰਘ 30-30 ਸਾਲਾਂ ਤੋਂ ਅੰਦਰ ਬੈਠੇ ਨੇ, ਅਸੀਂ ਕਿਹਨੂੰ ਚੰਗਾ ਕਹਿ ਦਈਏ? ਇਸ ਕਰਕੇ ਆਪਣੀ ਰਾਖੀ ਆਪ ਕਰੋ, ਸਰਕਾਰਾਂ ਤੋਂ ਨਾ ਆਸ ਕਰੋ।
ਉਹ ਸਰਕਾਰਾਂ ਤਾਂ ਭਗਤ ਸਿੰਘ ਦੇ ਨਾਂ ਤੇ ਸਿਆਸਤਾਂ ਕਰਦੀਆਂ ਨੇ, ਮੱਥਾ ਟੇਕ ਕੇ ਕਿਨਾਂ ਸਹੁੰ ਚੁੱਕ ਕੇ ਮੁੜ ਕੇ 3.5 ਸਾਲ ਬਾਅਦ ਤੱਕ ਉਹਨੂੰ ਯਾਦ ਨਹੀਂ ਆਇਆ। ਉਹਨਾਂ ਨੇ ਫੋਟੋਆਂ ਲਾਤੀਆਂ ਭਗਤ ਸਿੰਘ ਦੀਆਂ ਤੇ ਆਪਣੇ ਅੰਬੇਦਕਰ ਦੀਆਂ। ਨਾ ਅੰਬੇਦਕਰ ਦਾ ਸੰਵਿਧਾਨ ਮੰਨਦੀਆਂ ਨੇ ਉਹ, ਨਾ ਭਗਤ ਸਿੰਘ ਦੀ ਸੋਚ ਮੰਨਦੀਆਂ ਨੇ। ਇਹ ਸਿਰਫ ਦਿਖਾਵਾ ਹੈਗਾ, ਕੱਖ ਨਹੀਂ।
ਤੁਸੀਂ ਵੀ ਕਹਿਣੋ ਸਰਕਾਰ ਮਾੜੀ ਆ, ਮੈਂ ਵੀ ਕਹਿਣਾ। ਇਹਦੇ ਵਿੱਚ ਗੱਲਾਂ ਦੋ ਨੇ। ਹੱਥ ਚੋਰਾਂ ਦੇ ਹਕੂਮਤ ਆਈ, ਕਿੱਥੋਂ ਭਾਲੇ ਖੁਸ਼ਹਾਲੀਆਂ? ਭਾਵੇਂ ਸੈਂਟਰ ਦੀ ਸਰਕਾਰ ਹੈ, ਭਾਵੇਂ ਸਾਡੇ ਪੰਜਾਬ ਦੀ ਸਰਕਾਰ ਹੈ, ਜੇ ਚੋਰਾਂ ਦੇ ਹੱਥ ਹਕੂਮਤ ਆ ਜੇ ਤਾਂ ਖੁਸ਼ਹਾਲੀਆਂ ਨਹੀਂ ਆਉਂਦੀਆਂ। ਜਿਵੇਂ ਕਿ ਤੁਸੀਂ ਕਹਿੰਦੇ ਹੋ ਉਵੇਂ ਹੀ ਮੈਂ ਕਹਿਣਾ, ਫਰਕ ਸਿਰਫ ਇੱਕ ਜਗ੍ਹਾ ਦਾ ਹੀ ਹੈ, ਵਿਚਾਰ ਨਹੀਂ, ਵਿਚਾਰ ਇੱਕ ਜਗ੍ਹਾ ਦਾ ਫਰਕ ਹੈ ਵੀ ਮੈਂ ਕਤਲ ਨੂੰ ਮਾੜਾ ਸਮਝਦਾ, ਭਾਵੇਂ ਉਹ ਕਿਸੇ ਦਾ ਵੀ ਹੈ।
ਵਿਚਾਰਾਂ ਦਾ ਫਰਕ ਆ
ਮੈਂ ਉਹਨੂੰ ਜਾਣਦਾ ਨਹੀਂ ਕੰਚਨਾ ਨੂੰ, ਮੈਂ ਉਹਦਾ ਪਿੰਡ ਨਹੀਂ ਜਾਣਦਾ, ਮੈਂ ਦੋਨਾਂ ਦੇ ਪਿੰਡ ਨਹੀਂ ਜਾਣਦਾ, ਪਰ ਇਹਨਾਂ ਦਾ ਉਹਦਾ ਸਮਝਾਉਣ ਦਾ ਤਰੀਕਾ ਠੀਕ ਸੀ, ਥੋੜ੍ਹਾ ਜਿਹਾ ਹੋਰ ਬਦਲ ਲੈਂਦਾ। ਪਰ ਕਤਲ ਜਿਹੜਾ ਹੋਇਆ ਨਾ, ਕਤਲ ਨਹੀਂ ਹੋਣਾ ਚਾਹੀਦਾ ਸੀ।
ਜੀ। ਬਹੁਤ ਬਹੁਤ ਧੰਨਵਾਦ। ਇਹ ਸਨ ਸਾਡੇ ਨਾਲ ਬਲਵੰਤ ਸਿੰਘ ਜੋਗਾ ਜੀ ਤੇ ਹਰਿੰਦਰ ਖਾਲਸਾ ਜੀ, ਜੋ ਇੱਕ ਸਮਾਜ ਸੇਵੀ ਹੈ। ਇਹਨਾਂ ਨੇ ਆਪਣਾ ਇਹ ਵਿਚਾਰ ਦਿੱਤੇ। ਤੁਹਾਡੇ ਇਹਨਾਂ ਵਿਚਾਰਾਂ ਨਾਲ ਕਿੰਨੀ ਕੁ ਸਹਿਮਤੀ ਹੈ? ਕਿਰਪਾ ਕਰਕੇ ਆਪਣੇ ਕਮੈਂਟ ਬਾਕਸਾਂ ਦੇ ਵਿੱਚ ਆਪਣੇ ਜਿਹੜੇ ਲਿੰਕ ਸ਼ੇਅਰ ਨੇ ਜਾਂ ਆਪਾਂ ਕਹਿ ਸਕਦੇ ਹਾਂ ਮੈਸੇਜ ਜ਼ਰੂਰ ਕਰਿਓ। ਸੰਗਰੂਰ ਤੋਂ ਰਵੀ ਸ਼ਰਮਾ, Punjab live TV।